70 ਸਾਲ ਵੇਟ ਨਹੀਂ ਕਰਾਈ, ਵੇਟ ਤਾਂ 17 ਸਾਲ ਵਾਲਿਆਂ ਨੇ ਕਰਾਈ, ਸਾਨੂੰ ਤਾਂ 3 ਸਾਲ ਹੀ ਹੋਏ। 3 ਸਾਲਾਂ 'ਚ ਕਿੰਨੀ ਤਬਦੀਲੀ ਅਸੀਂ ਲੋਹਾਰਕਾ ਰੋਡ ਦੀ ਲੈ ਆਂਦੀ। ਤੇ ਇਹਨਾਂ ਕਲੋਨੀ ਵਾਲਿਆਂ ਦੀ ਮੰਗ ਸੀ ਕਿ ਸਾਡੇ ਜਿਹੜੇ ਵਿਹੜਿਆਂ ਦੇ ਅੱਗੇ, ਸਾਡੀਆਂ ਮੇਨ ਰੋਡ ਦੇ ਉੱਤੇ ਜਿਹੜੀਆਂ ਉਹ ਹਨੇਰਾ ਰਹਿੰਦਾ, ਜਿਹਦੇ ਕਰਕੇ ਚੋਆਂ ਲੁੱਟਾਂ ਜਿਹੜੀਆਂ ਉਹ ਦੁਰਘਟਨਾਵਾਂ ਕਦੀ ਵਾਰੀ ਹੋ ਜਾਂਦੀਆਂ। ਸੋ ਇਹਨਾਂ ਮੇਰੇ ਵੀਰਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਸੀ ਬਿਲਕੁਲ। ਮੈਨੂੰ ਵੀ ਲੱਗਿਆ ਕਿ ਹਨੇਰੇ 'ਚ ਰਹਿਣਾ ਬਹੁਤ ਔਖਾ। ਨੂੰ ਮੁੱਖ ਰੱਖਦਿਆਂ, ਇਹਨਾਂ ਦੀ ਡਿਮਾਂਡ ਨੂੰ ਮੁੱਖ ਰੱਖਦਿਆਂ ਹੋਇਆਂ 4,40,000 ਦੀ ਮਦਦ ਦੇ ਨਾਲ ਅਸੀਂ ਜਿਹੜੀਆਂ ਸੋਲਰ ਲਾਈਟਾਂ ਉਹ ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਹਾਂ।
ਨੰਬਰ 11 ਦੇ, ਉਹ ਵੀ ਇੱਥੇ ਮੌਜੂਦ ਨੇ। ਜਿਹੜੇ ਕੌਂਸਲਰ ਸਾਹਿਬ ਨੇ ਅਮਰਜੀਤ ਸਿੰਘ ਜੀ, ਉਹ ਵੀ ਮੌਜੂਦ ਨੇ ਤੇ ਨਾਲ ਦੇ ਨਾਲ ਆਮ ਆਦਮੀ ਪਾਰਟੀ ਦੇ ਹੋਰ ਵੀ ਕਾਰਜਕਰਤਾ ਦਲਜੀਤ ਮਾਨ ਜੀ ਵੀ ਇੱਥੇ ਮੌਜੂਦ ਨੇ। ਵੇਖ ਸਕਦੇ ਹੋ ਜੀ, ਇਸ ਵੇਲੇ ਸਵਾਗਤ ਕੀਤਾ ਜਾ ਰਿਹਾ ਹੈ ਡਾਕਟਰ ਸੰਧੂ ਸਾਹਿਬ ਦਾ ਔਰ ਅੱਜ ਸੰਧੂ ਸਾਹਿਬ ਸਪੈਸ਼ਲੀ ਇੱਥੇ ਪਹੁੰਚੇ ਨੇ ਉਦਘਾਟਨ ਕਰਨ ਲਈ ਇੱਥੋਂ ਦੀਆਂ ਲਾਈਟਾਂ ਦਾ। ਤੇ ਸਭ ਤੋਂ ਪਹਿਲਾਂ ਕੌਂਸਲਰ ਸਾਹਿਬ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਸੰਧੂ ਸਾਹਿਬ ਵਰਗੇ MLA ਹੈਗੇ ਨੇ ਇਸ ਇਲਾਕੇ ਦੇ, ਜਿਹੜੇ ਕਿ ਤੁਹਾਡੇ ਕਹਿਣ ਤੇ ਹਰ ਕੰਮ ਇਲਾਕੇ ਦੇ ਕਰਦੇ ਤੇ ਵਾਹ ਵਾਹ ਹੀ ਤੁਹਾਡੀ ਹੁੰਦੀ ਫਿਰ।
ਚਲੋ ਆਓ, ਆਪਾਂ ਨਾ ਪਹਿਲਾਂ ਉਦਘਾਟਨ ਕਰ ਲਈਏ ਮੈਡਮ।
ਨਹੀਂ, ਮਗਰ ਇੱਕ ਬਾਈਟ ਜ਼ਰੂਰੀ ਕਰ ਲਈਏ ਪਹਿਲਾਂ।
ਹਾਂਜੀ।
ਜੀ, ਜੀ।
ਹਾਂਜੀ।
ਸੋ ਤੁਹਾਨੂੰ ਮੈਂ ਕੰਗ੍ਰੈਚੁਲੇਟ ਕਰ ਰਹੀ ਸੀਗੀ, ਬਹੁਤ ਵਧਾਈ, ਕਿਉਂਕਿ ਬੜੇ ਵਧੀਆ ਤਰੀਕੇ ਨਾਲ ਸੁਣਵਾਈ ਹੋ ਰਹੀ ਹੈ ਇਲਾਕੇ ਦੀ। ਲਗਾਤਾਰ ਪਹਿਲਾਂ ਇਸ ਇਲਾਕੇ ਦੀ ਕੋਈ ਸਾਰ ਨਹੀਂ ਸੀ ਲੈਂਦਾ ਤੇ ਹੁਣ ਸੁਣਵਾਈ ਹੋ ਰਹੀ ਹੈ। ਕੀ ਕਹਿਣਾ ਚਾਹੋਗੇ?
ਜੇ ਤੁਸੀਂ ਮੇਰੀ ਗੱਲ ਸੁਣੀ ਤਾਂ ਮੈਂ ਵੀ ਤੁਹਾਡੀ ਵੀ ਸੁਣਨੀ ਵਾਰਡ ਦੀ ਜੀ।
ਬਿਲਕੁਲ।
ਸਾਰੇ ਕੋਈ ਬਿਨਾਂ ਮਤਭੇਦ ਦੇ ਸਾਰੇ ਕੰਮ ਹੋਣਗੇ ਜੀ ਵਾਰਡ ਦੇ।
ਜੀ।
ਇਹ ਵੀ ਕਾਫੀ ਲਾਈਟਾਂ ਰੁਕੀਆਂ ਹੋਈਆਂ ਜਿਹੜੀਆਂ ਆਪਾਂ ਪਹਿਲ ਦੇ ਆਧਾਰ ਤੇ ਇਹਨਾਂ ਨੇ ਮੈਨੂੰ ਆਪਾਂ ਭਾਜੀ ਉਹਨਾਂ ਨੇ ਮੈਨੂੰ ਕਿਹਾ, ਸੰਤੋਖ ਭਾਜੀ, ਦਲਜੀਤ ਭਾਜੀ ਨੇ, ਤੇ ਆਪਾਂ ਇਹਦੇ ਕੰਮ ਅੜਿਆ ਭਾਈ, ਇਹ ਆਪਾਂ ਪਾਸ ਕਰਾ ਕੇ ਕਾਰਪੋਰੇਸ਼ਨ ਤੋਂ MLA ਸਾਹਿਬ ਦੀ ਹੈਲਪ ਨਾਲ, MLA ਸਾਹਿਬ ਨਾਲ ਗੱਲ ਕੀਤੀ, ਪਾਸ ਕਰਾ ਕੇ ਤੇ ਆਪਾਂ ਅੱਜ ਇਹਦਾ ਉਦਘਾਟਨ ਕਰ ਰਹੇ ਹਾਂ।
ਜੀ। ਜੀ। ਜੀ।
ਤੁਹਾਨੂੰ ਬਹੁਤ ਹਨੇਰਾ ਜਿਹੜਾ ਇਹ ਉਹ ਤੁਹਾਡਾ ਦੂਰ ਕਰ ਰਹੇ ਹਾਂ ਜੀ।
ਬਿਲਕੁਲ, ਬਿਲਕੁਲ।
ਚਾਨਣ ਮਿਲ ਰਿਹਾ ਹੁਣ ਆਪਣੇ ਕਲੋਨੀ ਨੂੰ, NRI colony ਨੂੰ।
ਬਿਲਕੁਲ।
ਬਹੁਤ ਬਹੁਤ ਮੁਬਾਰਕਾਂ ਸਾਰੇ NRI ਵਾਸੀਆਂ ਨੂੰ, ਵਧਾਈ ਤੇ ਵਧਾਈਆਂ ਸਾਰਿਆਂ ਨੂੰ ਬਹੁਤ ਬਹੁਤ।
ਹੁਣ ਡਾਕਟਰ ਸਾਹਿਬ ਨਾਲ ਗੱਲ ਕਰ ਲੈਂਦੇ ਆ। ਸਰ, ਅਸੀਂ ਲਗਾਤਾਰ ਵੇਖਦੇ ਹਾਂ ਤੁਸੀਂ ਹਮੇਸ਼ਾ ਸੁਣਵਾਈ ਕਰਦੇ ਹੋ, ਇਲਾਕਾ ਨਿਵਾਸੀ ਜਾਂ ਜਿਹੜੇ ਵੀ ਤੁਹਾਡੇ ਵਾਰਡ ਵਿੱਚ ਜਿੰਨੇ ਲੋਕੀ ਆਉਂਦੇ ਨੇ, ਉਹਨਾਂ ਸਾਰਿਆਂ ਦੀ ਸੁਣਵਾਈ ਹੋ ਜਾਂਦੀ ਹੈ, ਲੇਟ ਸਹੀ ਮਗਰ ਹੋ ਜ਼ਰੂਰ ਜਾਂਦੀ ਹੈ। ਕੀ ਕਹਿਣਾ ਚਾਹੋਗੇ?
ਨਹੀਂ ਜੀ, ਅਸੀਂ ਤਾਂ 70 ਸਾਲ ਵੇਟ ਨਹੀਂ ਕਰਾਈ, ਵੇਟ ਤਾਂ 17 ਸਾਲ ਵਾਲਿਆਂ ਨੇ ਕਰਾਈ, ਸਾਨੂੰ ਤਾਂ 3 ਸਾਲ ਹੀ ਹੋਏ। 3 ਸਾਲਾਂ 'ਚ ਕਿੰਨੀ ਤਬਦੀਲੀ ਅਸੀਂ ਲੋਹਾਰਕਾ ਰੋਡ ਦੀ ਲੈ ਆਂਦੀ।
ਬਿਲਕੁਲ, ਬਿਲਕੁਲ।
ਜਿਸ ਰੋਡ ਤੇ ਖੜੇ ਆ, ਇਹ ਰੋਡ ਲੰਘਣ ਯੋਗ ਨਹੀਂ ਸੀ ਜਦੋਂ ਸਾਡੀ ਸਰਕਾਰ ਬਣੀ ਹੈ। ਸਾਡੀ ਸਰਕਾਰ ਆਉਣ ਤੋਂ ਬਾਅਦ ਇਹ ਰੋਡ ਦੀ ਵਾਈਡਨਿੰਗ ਵੀ ਕੀਤੀ ਗਈ, ਨਵੀਂ ਵੀ ਬਣਵਾਈ ਗਈ।
ਜੀ। ਜੀ।
ਸੋ ਕਿੰਨੀਆਂ ਕਲੋਨੀ, NRI ਦੀ ਸੜਕ ਜਿਹੜੀ ਵੀ, ਉਹ ਵੀ ਆਪਾਂ ਮੈਂ ਸਾਲ ਪਹਿਲਾਂ ਬਣਵਾਈ ਸਾਰੀ ਟੋਟਲ ਮੇਨ।
ਜੀ।
ਤੇ ਇਹਨਾਂ ਕਲੋਨੀ ਵਾਲਿਆਂ ਦੀ ਮੰਗ ਸੀ ਕਿ ਸਾਡੇ ਜਿਹੜੇ ਵਿਹੜਿਆਂ ਦੇ ਅੱਗੇ, ਸਾਡੀਆਂ ਮੇਨ ਰੋਡ ਦੇ ਉੱਤੇ ਜਿਹੜੀਆਂ ਉਹ ਹਨੇਰਾ ਰਹਿੰਦਾ, ਜਿਹਦੇ ਕਰਕੇ ਚੋਆਂ ਲੁੱਟਾਂ ਜਿਹੜੀਆਂ ਉਹ ਦੁਰਘਟਨਾਵਾਂ ਕਦੀ ਵਾਰੀ ਹੋ ਜਾਂਦੀਆਂ।
ਜੀ। ਜੀ।
ਤੇ ਲੇਕਿਨ ਉਹਦੇ ਵਾਸਤੇ ਪੁਲਿਸ ਦੀ ਗਸ਼ਤ ਵੀ ਅਸੀਂ ਪ੍ਰੋਪਰ ਯਕੀਨੀ ਬਣਾਈ ਗਈ, ਪਰ ਉਹ ਤੋਂ ਬਾਅਦ ਵੀ ਮੁਹੱਲਾ ਨਿਵਾਸੀਆਂ ਦੀ ਡਿਮਾਂਡ ਸੀ ਕਿ ਜੇ ਲਾਈਟਾਂ ਲੱਗ ਜਾਣ ਤਾਂ ਸੋਨੇ ਤੇ ਸੁਹਾਗਾ ਹੋ ਜਾਊਗਾ। ਸੋ ਇਹਨਾਂ ਮੇਰੇ ਵੀਰਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਸੀ ਬਿਲਕੁਲ। ਮੈਨੂੰ ਵੀ ਲੱਗਿਆ ਕਿ ਹਨੇਰੇ 'ਚ ਰਹਿਣਾ ਬਹੁਤ ਔਖਾ, ਕਿਉਂਕਿ ਬੱਚਿਆਂ ਦਾ, ਮੇਰੀਆਂ ਮਾਤਾਵਾਂ ਦਾ, ਮੇਰੀਆਂ ਭੈਣਾਂ ਦਾ ਇੱਥੋਂ ਲੰਘਣਾ ਹੁੰਦਾ, ਤੇ ਸੋ ਇਸ ਕਰਕੇ ਹਨੇਰੇ ਤੋਂ ਥੋੜਾ ਹਰ ਬੰਦਾ ਡਰਦਾ ਹੀ ਆ। ਸੋ ਇਹਨਾਂ ਦੇ ਕੰਮ ਨੂੰ ਮੁੱਖ ਰੱਖਦਿਆਂ, ਇਹਨਾਂ ਦੀ ਡਿਮਾਂਡ ਨੂੰ ਮੁੱਖ ਰੱਖਦਿਆਂ ਹੋਇਆਂ 4,40,000 ਦੀ ਮਦਦ ਦੇ ਨਾਲ ਅਸੀਂ ਜਿਹੜੀਆਂ ਸੋਲਰ ਲਾਈਟਾਂ ਉਹ ਅੱਜ ਉਦਘਾਟਨ ਕਰਨ ਵਾਸਤੇ ਪਹੁੰਚੇ ਆ। ਸੋ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਇਹਨਾਂ ਵੀਰਾਂ ਸਾਰਿਆਂ ਨੂੰ ਜਿਨ੍ਹਾਂ ਨੇ ਸਾਨੂੰ ਸਪੋਰਟ ਦੇ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਆਮ ਆਦਮੀ ਪਾਰਟੀ ਦਾ ਕੌਂਸਲਰ ਬਣਾਇਆ। ਸੋ ਮੈਂ ਸਭ ਤੋਂ ਪਹਿਲਾਂ ਤੇ ਇਹਨਾਂ ਨੂੰ ਵਧਾਈ ਦਿੰਦਾ ਕਿ ਤੁਹਾਡੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ, ਜਿੱਦਾਂ ਹੁਣ ਹੋ ਰਹੇ ਇਦਾਂ ਹੀ ਹੁੰਦੇ ਹੋਣਗੇ, ਇਦਾਂ ਹੀ ਹੁੰਦੇ ਰਹਿਣਗੇ। ਸੋ ਮੈਂ ਇਹੀ ਇਹਨਾਂ ਨੂੰ ਸੰਦੇਸ਼ ਦੇਵਾਂਗਾ ਕਿ ਆਪਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜੀਆਂ ਨੀਤੀਆਂ, ਉਹਨਾਂ ਤੋਂ ਸਾਰੇ ਤੁਸੀਂ ਪ੍ਰਭਾਵਿਤ ਹੋ ਤੇ ਇੱਕ ਸਾਫ਼ ਸੁਥਰੀ ਜਿਹੜੀ ਸਰਕਾਰ ਤੁਸੀਂ ਚੁਣੀ ਹੈ, ਇਸ ਵਾਸਤੇ ਮੈਂ ਤੁਹਾਨੂੰ ਬਹੁਤ ਵਧਾਈਆਂ ਦਿੰਦਾ।
ਬਿਲਕੁਲ, ਔਰ ਅਗਰ ਗੱਲ ਕਰੀਏ ਆਮ ਆਦਮੀ ਪਾਰਟੀ ਵੱਲੋਂ ਸਾਫ਼ ਸਫਾਈ ਵਾਸਤੇ ਵੀ ਬੜੇ ਸਾਰੀ ਜਿਹੜੀਆਂ ਪਹਿਲਾਂ ਕੀਤੀਆਂ ਜਾ ਰਹੀਆਂ, ਉਸ ਦੇ ਵਿੱਚ ਕਿਤੇ ਜਿਹੜੀਆਂ ਸੜਕਾਂ ਨੇ, ਅਗਰ ਕਹੀਏ NRI colony ਦੀਆਂ ਥੋੜੀਆਂ ਸੜਕਾਂ ਟੁੱਟੀਆਂ ਹੋਈਆਂ, ਉਸ ਦੇ ਵੀ ਛੇਤੀ ਪਹਿਲ ਦੇ ਆਧਾਰ ਤੇ ਅੰਦਰ ਦੀ ਇੰਟੀਰੀਅਰ ਕਲੋਨੀ ਦੀਆਂ ਗੱਲਾਂ ਕਰੀਏ, ਕਿਉਂਕਿ ਬਾਹਰ ਦੀ ਗੱਲ ਕਰੀਏ ਵਾਈਡਨਿੰਗ ਹੋਈ ਹੈ, ਸੜਕ ਸਾਫ਼ ਹੋ ਗਈ ਹੈ, ਟ੍ਰੈਫਿਕ ਹੁਣ ਜਿਹੜੀ ਹੈ ਥੋੜੀ ਸਮੂਥ ਹੋ ਗਈ ਹੈ। ਹੁਣ ਤੁਸੀਂ 11 ਨੰਬਰ ਵਾਰਡ ਦੇ ਵਿੱਚ ਵੀ ਜਿਸ ਤਰ੍ਹਾਂ LED ਜਿਹੜੀਆਂ ਲਾਈਟਾਂ ਲਗਵਾ ਦਿੱਤੀਆਂ, ਜਿਹੜੀਆਂ ਗਲੀਆਂ ਨੇ ਉਹਨਾਂ ਦੀ ਸੜਕਾਂ ਦੀ ਜਿਹੜੀ ਸਮੱਸਿਆ ਆ ਰਹੀ ਹੈ ਲਗਾਤਾਰ, ਉਸ ਦੇ ਉੱਤੇ ਵੀ ਸੁਣਵਾਈ ਹੋਏਗੀ ਛੇਤੀ?
ਵੇਖੋ ਜੀ, ਇਹ ਵੀ ਸਾਡੇ ਡਿਮਾਂਡ ਵਿੱਚ ਹੈ, ਇਹਨਾਂ ਦੀ ਡਿਮਾਂਡ ਵਿੱਚ ਸੀ ਤੇ ਉਸੇ ਸਾਡੇ ਧਿਆਨ ਵਿੱਚ ਆ ਤੇ ਇਹ ਵੀ ਸੜਕਾਂ ਤਕਰੀਬਨ ਪਾਸ ਹੀ ਹੋ ਚੁੱਕੀਆਂ, ਕਿਉਂਕਿ ਇਹ ਜਿਹੜੀ ਮੇਨ ਜਿੱਥੇ ਆਪਾਂ ਖੜੇ ਆ ਅੰਦਰ ਨੂੰ ਜਾਂਦੀ ਮੇਨ ਸੜਕ ਆਪਾਂ ਸਭ ਤੋਂ ਪਹਿਲਾਂ ਇਹ ਵੀ ਬਣਵਾਈ ਸੀ, ਉਦੋਂ ਬਾਅਦ ਬ੍ਰਾਂਚਸ ਵੀ ਕੁਝ ਬਣਾਈਆਂ ਤੇ ਜਿਹੜੀਆਂ ਰਹਿ ਗਈਆਂ ਜਾਂ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਉਹ ਆਪਾਂ ਆਉਣ ਵਾਲੇ ਦਿਨਾਂ ਵਿੱਚ ਜ਼ਰੂਰ ਕਰਾਂਗੇ ਜੀ ਤੇ ਇਹਨਾਂ ਦੀ ਸੇਵਾ 'ਚ ਸਦਾ ਹਾਜ਼ਰ ਹਾਂ। ਸੋ ਇਹਨਾਂ ਦੀ ਇੱਕ ਇੱਕ ਡਿਮਾਂਡ ਕਰਕੇ ਸਾਰੀ ਦੀ ਸਾਰੀਆਂ ਪੂਰੀਆਂ ਕਰਾਂਗੇ।
ਬਿਲਕੁਲ, ਉਮੀਦ ਇਹੀ ਕਰਨੇ ਆ ਕਿ ਲੋਹਾਰਕਾ ਰੋਡ ਜਿਸ ਤਰ੍ਹਾਂ ਨਾਲ ਹੁਣ ਬਾਹਰੋਂ ਚਮਚਮਾ ਰਿਹਾ, ਅੰਦਰ ਦੀਆਂ ਵੀ ਸੜਕਾਂ ਜਿਹੜੀਆਂ ਨੇ ਉਹ ਵੀ ਇਦਾਂ ਹੀ ਚਮਚਮਾਣਗੀਆਂ। ਤੇ ਫਿਰ ਇੱਕ ਵਾਰ ਤੁਹਾਨੂੰ ਸੰਧੂ ਸਾਹਿਬ ਅਸੀਂ ਇੱਕ ਵਾਰੀ ਫੇਰ ਖੇਚਲ ਦੇਵਾਂਗੇ ਕਿ ਇਲਾਕੇ ਦੀਆਂ ਸੜਕਾਂ ਦਾ ਵੀ ਇੱਕ ਵਾਰੀ ਜ਼ਰੂਰ ਤੁਸੀਂ ਪਹੁੰਚਣਾ, ਜਿਸ ਵੇਲੇ ਤੁਹਾਡੇ ਕੀਤਿਆਂ ਇਹ ਸੁਪਨਾ ਜਿਹੜਾ ਹੈ ਆਮ ਆਦਮੀ ਨੇ ਦੇਖਿਆ ਉਹ ਵੀ ਪੂਰਾ ਹੋ ਜਾਏ।
ਬਿਲਕੁਲ ਜੀ, ਜ਼ਰੂਰ 24 ਘੰਟੇ ਸੇਵਾ 'ਚ ਹਾਜ਼ਰ ਹਾਂ। ਜਦੋਂ ਵੀ ਕੋਈ ਮੇਰਾ ਵੀਰ, ਕੋਈ ਮੇਰੀ ਭੈਣ ਜਾਂ ਇਲਾਕਾ ਨਿਵਾਸੀਆਂ ਨੂੰ ਕੋਈ ਜ਼ਰੂਰਤ ਪੈਂਦੀ ਤਾਂ ਮੈਂ ਚਾਹਤੇ ਵਕਤ ਇਹਨਾਂ ਦੇ ਦੁੱਖ ਸੁੱਖ ਭਾਈਵਾਲ ਹਾਂ।
ਬਿਲਕੁਲ, ਸੋ ਹੁਣ ਅੰਦਰ ਚੱਲਦੇ ਹਾਂ ਜਿੱਥੇ ਕਿ ਲਾਈਟਾਂ ਦਾ ਉਦਘਾਟਨ ਕੀਤਾ ਜਾਏਗਾ, ਜਿਹੜਾ ਕਿ 11 number Loharka road NRI colony ਦੇ ਵਿੱਚ 11 ਨੰਬਰ ਜਿਹੜੀਆਂ ਹੁਣ ਇੱਥੋਂ ਦੀ ਬੱਤੀਆਂ ਸਟਾਰਟ ਕੀਤੀਆਂ ਜਾਣਗੀਆਂ। ਵੇਖ ਸਕਦੇ ਹੋ ਜੀ, ਅੱਗੇ ਥੋੜਾ ਜਿਹਾ ਅੱਗੇ ਹੋ ਕੇ ਦਿਖਾਣਾ ਚਾਹਾਂਗੇ ਜੀ, ਉਦਘਾਟਨ ਕੀਤਾ ਜਾ ਰਿਹਾ ਹੈ। ਨੀਂਹ ਪੱਥਰ ਦਾ ਜਿਹੜਾ ਹੈ ਉਦਘਾਟਨ ਕੀਤਾ ਜਾ ਰਿਹਾ ਹੈ। ਲਾਈਟਾਂ ਹੋਣ ਤੋਂ ਲਾਈਟਾਂ ਦੇ ਵਾਸਤੇ ਕੰਮ ਕੀਤਾ ਜਾਏਗਾ। ਜਿਹੜਾ ਬਜਟ ਹੈ ਉਹ ਪਾਸ ਕਰ ਦਿੱਤਾ ਗਿਆ ਹੈ ਔਰ ਲਗਾਤਾਰ ਹੁਣ LED ਲਾਈਟਾਂ ਲਗਾ ਕੇ 11 ਨੰਬਰ NRI ਨੂੰ ਰੋਸ਼ਨ ਕੀਤਾ ਜਾਏਗਾ। ਔਰ ਇਹ ਤੁਸੀਂ ਵੇਖ ਰਹੇ ਹੋ ਜੀ, ਇਸ ਵੇਲੇ ਡਾਕਟਰ ਜਸਬੀਰ ਸੰਧੂ, MLA doctor Jasbir Sandhu ਇਸ ਵੇਲੇ ਇਸ ਜਿਹੜਾ ਸੋਹਣਾ ਕੰਮ ਕਹਿ ਸਕਨੇ ਆ, ਉਸ ਦਾ ਉਦਘਾਟਨ ਕਰਦੇ ਹੋਏ ਤੇ ਰਿਬਨ ਕਟਿੰਗ ਕਰਦੇ ਹੋਏ। ਛੇਤੀ ਇਸ ਇਲਾਕੇ 'ਚ ਇੰਨੀ ਕੁ ਰੋਸ਼ਨੀ ਹੋਏਗੀ। ਇਸ ਵੇਲੇ ਸੂਰਜ ਵਿਦਮਾਨ ਹੈ ਤੇ ਫਿਰ ਲਾਈਟਾਂ ਵੀ ਉਸੇ ਤਰ੍ਹਾਂ ਨਾਲ ਜਗਣਗੀਆਂ ਤੇ ਪੂਰੀ ਤਰ੍ਹਾਂ ਨਾਲ ਰਾਤ ਦੇ ਵੇਲੇ ਵੀ ਪੂਰਾ ਰੋਸ਼ਨ ਕਰਨਗੀਆਂ। NRI colony 11 number ਗਲੀ ਨੂੰ ਪੂਰੀ ਤਰ੍ਹਾਂ ਨਾਲ ਚਮਚਮਾ ਦੇਣਗੀਆਂ ਔਰ ਬਹੁਤ ਸੋਹਣੇ ਤਰੀਕੇ ਨਾਲ ਉਦਘਾਟਨ ਕਰ ਦਿੱਤਾ ਗਿਆ ਹੈ ਔਰ ਕੰਮ ਵੀ ਛੇਤੀ ਬਹੁਤ ਤੇਜ਼ੀ ਦੇ ਪੱਧਰ ਨਾਲ ਇਸ ਨੂੰ ਪੂਰਾ ਕੰਪਲੀਟ ਕੀਤਾ ਜਾਏਗਾ। ਜਿਸ ਤਰ੍ਹਾਂ ਨਾਲ ਸੜਕ ਦਾ ਕੰਮ ਹੋਇਆ, ਉਸੇ ਤਰ੍ਹਾਂ ਨਾਲ ਲਾਈਟਾਂ ਦਾ ਵੀ ਹੋਏਗਾ। ਜੋ ਵਾਅਦੇ ਕੀਤੇ ਗਏ, ਉਹ ਇਰਾਦਿਆਂ ਨੂੰ ਪੂਰਾ ਵੀ ਕਰਨ ਦਾ ਕੰਮ ਜੋ ਹੈ ਕੀਤਾ ਜਾਏਗਾ। ਔਰ ਅੰਦਰ ਚੱਲਨੇ ਆ, ਜਿਸ ਤਰ੍ਹਾਂ ਨਾਲ ਇਸ ਦੇ ਅੱਜ ਦੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ ਕੌਂਸਲਰ ਸਾਹਿਬ ਤੇ ਇਲਾਕਾ ਨਿਵਾਸੀਆਂ ਵੱਲੋਂ, ਕਿ ਲੋਕ ਜਿਹੜੇ ਹੁੰਦੇ ਹੈ, ਜਿਹੜੇ ਇਲਾਕਾ ਨਿਵਾਸੀ ਹੁੰਦੇ ਹੈ, ਇੱਥੇ ਬੱਚੇ ਵੀ ਹੁੰਦੇ ਹੈ, ਵੱਡੇ ਵੀ ਹੁੰਦੇ ਹੈ, ਬਜ਼ੁਰਗ ਵੀ ਹੁੰਦੇ ਹੈ ਔਰ ਉਹਨਾਂ ਨੂੰ ਕਿਤੇ ਨਾ ਕਿਤੇ ਲਾਈਟ ਦੀ ਬੜੀ ਜ਼ਿਆਦਾ ਦਿੱਕਤ ਆਉਂਦੀ ਹੈ ਜਦੋਂ ਲਾਈਟ। ਔਰ ਇਸ ਵੇਲੇ ਤੁਸੀਂ ਜਿਹੜਾ ਮੰਚ ਤੇ ਵੇਖ ਪਾ ਰਹੇ ਹੋ ਡਾਕਟਰ ਜਸਬੀਰ ਸਿੰਘ ਸੰਧੂ ਤੇ ਇਲਾਕਾ ਨਿਵਾਸੀ ਕੌਂਸਲਰ ਸਾਹਿਬ ਅਮਰਜੀਤ ਸਿੰਘ ਜੀ ਔਰ ਨਾਲ ਹੀ ਸਾਰੇ ਜਿੰਨੇ ਲੋਕ ਨੇ ਇਲਾਕਾ ਨਿਵਾਸੀ, ਉਹ ਸਾਰੇ ਇਸ ਵੇਲੇ ਇੱਥੇ ਤੁਹਾਨੂੰ ਦਿਖਾਈ ਦੇ ਰਹੇ ਹੈ। ਔਰ ਇੱਧਰ ਤੁਹਾਨੂੰ ਦੂਸਰੇ ਪਾਸੇ ਵੀ ਦਿਖਾਉਣਾ ਚਾਹਾਂਗੀ ਤੇ ਸਾਰੇ ਇਲਾਕਾ ਨਿਵਾਸੀ ਇੱਥੇ ਇਸ ਵੇਲੇ ਮੌਜੂਦ ਨੇ। ਆਉਣ ਵਾਲੇ ਸਮੇਂ 'ਚ ਇਹ ਜਿਹੜਾ ਸੋਹਣਾ ਇਲਾਕਾ ਹੈ ਲੋਹਾਰਕਾ ਰੋਡ ਦਾ, ਜੋ ਬਹੁਤ ਹੀ ਵਧੀਆ ਡਿਵੈਲਪ ਹੋ ਰਿਹਾ ਹੈ, ਹੋਰ ਵੀ ਡਿਵੈਲਪਮੈਂਟ ਵੇਖਣ ਨੂੰ ਮਿਲਣਗੀਆਂ। ਔਰ ਅਗਰ ਗੱਲ ਕਰੀਏ
ਪਹਿਲਾਂ ਤੇ ਇੱਥੇ ਸਾਰੇ ਸਾਡੇ ਆਏ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ MLA ਸਰਦਾਰ ਸਾਡੇ ਇਲਾਕੇ ਦੇ ਕੌਂਸਲਰ ਸਰਦਾਰ ਅਮਰਜੀਤ ਸਿੰਘ ਜੀ, ਸਾਡੇ ਏਰੀਏ ਦੇ ਪ੍ਰੈਜ਼ੀਡੈਂਟ ਸਰਦਾਰ ਸੰਤੋਖ ਸਿੰਘ ਜੀ ਚਾਹਲ ਸਾਹਿਬ ਅਤੇ ਜਨਰਲ ਸੈਕਟਰੀ ਨਿਤਿਨ ਕੁੰਦਰਾ ਜੀ। ਮੈਂ ਪਹਿਲਾਂ ਤੇ ਇੱਥੇ ਸਾਰਿਆਂ ਦਾ ਆਇਆਂ ਦਾ ਧੰਨਵਾਦ ਕਰਦਾ ਹਾਂ। ਇਹਦੇ ਨਾਲ ਦੀ ਨਾਲ ਜਿਹੜੇ ਸਾਡੇ ਏਰੀਏ ਦੇ ਵਿੱਚ ਅੱਜ ਦੇ ਜਿਹੜਾ ਪ੍ਰੋਗਰਾਮ, ਜਿਹਦੇ ਵਿੱਚ ਸਾਡੇ MLA ਸਾਹਿਬ ਉਹਨਾਂ ਵੱਲੋਂ ਸਾਡੇ ਏਰੀਆ ਜਿਹੜਾ ਵਾ ਲੇਨ ਨੰਬਰ 11 NRI colony, ਜਿਹਦੇ ਵਿੱਚ ਸਟਰੀਟ ਲਾਈਟਾਂ ਦਾ ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈ, ਉਹਦੇ ਲਈ ਮੈਂ MLA ਸਾਹਿਬ ਦਾ ਅਤੇ ਕੌਂਸਲ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੀ ਜਿਹੜੀ ਬੜੇ ਪੁਰਾਣੇ ਸਮੇਂ ਤੋਂ ਜਿਹੜੀ ਇਹ ਡਿਮਾਂਡ ਲਟਕ ਰਹੀ ਸੀ, ਦਫ਼ਤਰਾਂ ਦੇ ਵਿੱਚ ਸਾਡੀ ਚੱਲ ਰਹੀ ਸੀ, ਉਹਨੂੰ ਜਿਹੜਾ ਕੌਂਸਲ ਸਾਹਿਬ ਨੇ ਪਹਿਲ ਦੇ ਆਧਾਰ ਦੇ ਉੱਤੇ ਜਦੋਂ ਉਹਨਾਂ ਦੇ ਅਸੀਂ ਨੋਟਿਸ 'ਚ ਲਿਆਂਦੀ ਹੈ, ਕਰੀਬ 3 15-20 ਦਿਨ ਪਹਿਲਾਂ ਹੀ ਅਸੀਂ ਉਹਨਾਂ ਨੂੰ ਇਹਦੇ ਬਾਰੇ ਸਾਰਾ ਦੱਸਿਆ ਸੀ। ਉਹਨਾਂ ਨੇ ਬੜੇ ਸਪੀਡ ਦੇ ਵਿੱਚ ਇਹ ਕੰਮ ਕਰਾਉਂਦਿਆਂ MLA ਸਾਹਿਬ ਦੀ ਮਦਦ ਦੇ ਨਾਲ ਇਹਦੇ ਲਈ ਫੰਡ ਜਾਰੀ ਕਰਾ ਕੇ ਸਾਡਾ ਜਿਹੜਾ ਲਾਈਟਾਂ ਦਾ ਉਦਘਾਟਨ ਕੀਤਾ ਹੈ ਜੀ।
ਮੈਂ ਆਪਣੀ NRI colony ਦੀ ਪੂਰੀ ਐਸੋਸੀਏਸ਼ਨ ਵੱਲੋਂ ਜਿਹੜਾ ਇਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਮੈਂ ਜਿਹੜੀ ਆ ਹੁਣ ਆਪਣੇ ਪ੍ਰਧਾਨ ਜੀ ਸਰਦਾਰ ਸੰਤੋਖ ਸਿੰਘ ਚਾਹਲ ਜੀ ਨੂੰ ਕਵਾਂਗਾ ਕਿ ਉਹ ਪਹਿਲਾਂ ਦੋ ਸ਼ਬਦ ਜਿਹੜੇ ਆ MLA ਸਾਹਿਬ ਤੇ ਕੌਂਸਲ ਸਾਹਿਬ ਦੇ ਆਉਣ ਤੇ ਜੀ ਆਇਆਂ ਕਹਿਣ ਤੇ ਆਪਣਾ ਉਹਨਾਂ ਨੂੰ ਸੰਬੋਧਨ ਕਰਨ। ਪ੍ਰਧਾਨ ਜੀ ਸਰਦਾਰ ਚਾਹਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ MLA ਸਾਹਿਬ ਤੇ ਕੌਂਸਲਰ ਸਾਹਿਬ, ਤੁਹਾਨੂੰ ਅੱਜ ਸਾਡੇ ਵੱਲੋਂ ਦੋਹਰੀਆਂ ਦੋਹਰੀਆਂ ਵਧਾਈਆਂ ਵਾ। ਪਹਿਲੀ ਵਧਾਈ ਤੇ ਇਹ ਵੀ ਜਿਹੜਾ ਤੁਸੀਂ ਸਾਡਾ ਚਿਰਾਂ ਤੋਂ ਕੰਮ ਅੜਿਆ ਵਾ, ਪਹਿਲ ਦੇ ਆਧਾਰ ਤੇ ਕਰਾਇਆ, ਤੇ ਦੂਜੀ ਵਧਾਈ ਇਹ ਵੀ ਸਾਨੂੰ ਤੁਸੀਂ ਹੀਰਾ ਬੰਦਾ ਚੁਣ ਕੇ ਦਿੱਤਾ ਆਪਣੀ ਵਾਰਡ ਚੋਂ। ਕੌਂਸਲਰ ਸਾਹਿਬ ਤੁਸੀਂ ਮੇਨ ਨਹੀਂ, ਤੁਸੀਂ ਦਿੱਤਾ ਵਾ ਤੇ ਫੇਰ ਹੀ ਅਸੀਂ ਚੁਣਿਆ ਗਾੜੀ, ਤੇ ਬੰਦਾ ਤੁਸੀਂ ਵਧੀਆ ਛਾਂਟੀ ਕੀਤਾ ਵਾ।
ਤੁਸੀਂ ਚੁਣਿਆ ਜੀ, ਇਹ ਤੁਸੀਂ ਚੁਣ ਕੇ ਭੇਜਿਆ ਇਹਨੂੰ। ਬਿਲਕੁਲ ਜੀ, ਮੈਂ ਤਾਂ ਨਾਮ ਪ੍ਰਪੋਜ਼ ਕੀਤਾ, ਤੁਸੀਂ ਬਣਾਤਾ ਜੀ।
ਨਹੀਂ ਚਲੋ ਸ਼ੁਕਰ ਹੈ ਰਲ ਮਿਲ ਕੇ ਸਾਰਾ, ਪਰ ਤੁਹਾਨੂੰ ਸਿਹਰਾ ਜਾਂਦਾ ਵੀ ਤੁਸੀਂ ਨੋਮੀਨੇਟ ਕੀਤਾ ਬੰਦਾ ਵੀ ਆਹ ਲਓ, ਤੇ ਇਹਨਾਂ ਨੇ ਸਾਡੀ ਬਹੁਤ ਹੀ ਮਦਦ ਕੀਤੀ ਆ। ਹੁਣ ਵੀ ਜਿਹੜਾ ਵੀ ਕੋਈ ਇਹਨਾਂ ਨੂੰ ਕੰਮ ਕਹਿੰਦੇ ਆ, ਬੜੇ ਪਿਆਰ ਨਾਲ ਸਾਰਿਆਂ ਦੀ ਗੱਲ ਸੁਣਦੇ ਆ, ਉਹ ਚੱਲ ਚਲੋ ਸਾਂਝੀ ਹੋਵੇ ਜਾਂ ਪਰਸਨਲ ਹੋਵੇ। ਇਹ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਅਸੀਂ ਬਹੁਤ ਖੁਸ਼ੀ ਜ਼ਾਹਰ ਕਰਦੇ ਹਾਂ। ਤੇ ਜਿਹੜਾ ਤੁਸੀਂ ਅੱਜ ਜਿਹੜਾ ਨਾ 2-3 ਸਾਲ ਤੋਂ, 4 ਸਾਲ ਤੋਂ ਅਸੀਂ ਲੱਗੇ ਹੋਏ ਆ, ਉਹ ਸਾਡਾ ਕੰਮ ਤੁਸੀਂ 15-20 ਦਿਨਾਂ ਦੇ ਵਿੱਚ ਸਿਰੇ ਚੜ੍ਹਾ ਤਾ।
ਧੰਨਵਾਦ, ਧੰਨਵਾਦ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਨਾਨ ਸਾਹਿਬ ਕੋਲ ਲੈ ਲਓ। ਨਾਨ ਸਾਹਿਬ।
ਹਾਂਜੀ,
ਇੱਧਰ ਆ।
ਆ ਜਾਓ ਜੀ ਸਰ, ਕੋਈ ਗੱਲ ਨਹੀਂ, ਆਓ
ਸਤਿਕਾਰਯੋਗ MLA ਸਾਹਿਬ ਸੰਧੂ ਸਾਹਿਬ, ਸਾਡੇ ਕੌਂਸਲਰ ਸਰਦਾਰ ਅਮਰਜੀਤ ਸਿੰਘ ਜੀ LAC ਵਾਲੇ, ਇਲਾਕੇ ਦੇ ਪ੍ਰਧਾਨ ਸਰਦਾਰ ਸੰਤੋਖ ਸਿੰਘ ਜੀ ਚਾਹਲ, ਤੇਗ ਸਾਹਿਬ ਤੇ ਮੇਰੇ ਸਾਰੇ ਹੀ ਬੈਠੇ ਹੋਏ ਭਰਾਵਾਂ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੈਨੂੰ ਹੁਕਮ ਹੋਇਆ ਵੀ ਮੈਂ ਦੋ ਸ਼ਬਦ ਕਵਾਂ, ਤੇ ਦੋ ਸ਼ਬਦਾਂ ਦੇ ਵਿੱਚ ਤੇ ਮੈਂ ਇੰਨਾ ਹੀ ਕਹੂੰਗਾ ਵੀ ਸੰਧੂ ਸਾਹਿਬ ਤੇ ਸਰਦਾਰ ਅਮਰਜੀਤ ਸਿੰਘ ਜੀ, ਸਾਡੀ ਕਿਸਮਤ ਚੰਗੀ ਸੀ ਵੀ ਸਾਨੂੰ ਇਹੋ ਜਿਹੇ ਨੇਤਾ ਮਿਲੇ ਨੇ। ਜਿਹੜੇ ਕੰਮ 70 ਸਾਲਾਂ 'ਚ ਨਹੀਂ ਹੋਏ, ਉਹ ਇਹਨਾਂ ਨੇ ਤੁਹਾਨੂੰ 8-10 ਦਿਨਾਂ ਦੇ ਵਿੱਚ ਕਰਕੇ ਵਿਖਾਤੇ। ਮੈਂ ਨਹੀਂ ਕਹਿੰਦਾ ਪਿਆ, ਤੁਹਾਡੀ ਇੱਥੋਂ ਦੀ ਸੰਗਤ ਕਹਿ ਰਹੀ ਆ। ਇੱਥੇ ਵਾਕਿਆ ਹੀ ਸਹੀ ਗੱਲ ਆ, ਅਸੀਂ ਸਵੇਰੇ ਕਈ ਵਾਰੀ ਪ੍ਰਭਾਤ ਫੇਰੀ ਦੇ ਨਾਲ ਆਉਣਾ ਨਾ ਤੇ ਹਨੇਰ ਕੁੱਪ ਘੇਰ ਹੋਣਾ। ਕਿਉਂ ਜੀ ਚਾਹਲ ਸਾਹਿਬ? ਬਿਲਕੁਲ ਠੀਕ ਆ। ਇੱਥੇ ਲੰਘਣਾ ਥਾਂ ਤੇ ਟੋਏ ਇੰਨੇ ਜ਼ਿਆਦਾ ਹੁੰਦੇ ਵੀ ਸੰਗਤ ਡਿੱਗਦੀ ਹੁੰਦੀ ਸੀ। ਅੱਜ ਵੇਖੋ ਕਿੰਨੀ ਸੋਹਣੀ ਸੜਕ ਸੰਧੂ ਸਾਹਿਬ ਨੇ ਬਣਾ ਕੇ ਦਿੱਤੀ ਆ, ਤੇ ਲਾਈਟਾਂ ਵੀ ਵੇਖੋ ਜਿਹੜੀਆਂ ਲਵਾਤੀਆਂ ਨੇ। ਇਹ ਇੱਕ ਐਗਜ਼ਾਮਪਲ ਆ ਵੀ ਜੋ ਕੰਮ ਪਿਛਲੇ 70 ਸਾਲਾਂ 'ਚ ਸਰਕਾਰਾਂ ਨੇ ਨਹੀਂ ਕੀਤਾ, ਇਹਨਾਂ 3 ਸਾਲਾਂ 'ਚ ਕਰਕੇ ਵਿਖਾ ਦਿੱਤਾ। ਤੇ ਸਾਨੂੰ ਇਹਨਾਂ ਤੋਂ ਹੋਰ ਵੀ ਵੱਡੀਆਂ ਉਮੀਦਾਂ ਨੇ।
ਅਸੀਂ ਹੋਰ ਵੀ ਕੰਮ ਚਾਹੁੰਦੇ ਹਾਂ ਇਲਾਕੇ ਦੇ, ਤੇ ਸਾਨੂੰ ਇਹ ਪੂਰਾ ਯਕੀਨ ਆ ਕਿ ਸਾਡੇ ਮਾਣਯੋਗ MLA ਸਾਹਿਬ ਸੰਧੂ ਸਾਹਿਬ ਤੇ ਕੌਂਸਲਰ ਸਾਹਿਬ ਸਾਡੀਆਂ ਉਮੀਦਾਂ ਤੇ ਬਿਲਕੁਲ ਖਰੇ ਉਤਰਨਗੇ। ਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ ਜਦੋਂ ਇਹ ਸਾਨੂੰ ਆਵਾਜ਼ ਮਾਰਨ, ਜਦੋਂ ਵੀ ਕਿਤੇ ਸਾਡੀ ਲੋੜ ਪਵੇ, ਅਸੀਂ ਵੀ ਹਰ ਵੇਲੇ ਹਾਜ਼ਰ ਹੋਈਏ। ਇਹਨਾਂ ਦੀ ਤਾਕਤ ਅਸੀਂ ਹਾਂ, ਸਾਡੀਆਂ ਵੋਟਾਂ ਨੇ, ਤੇ ਸਾਡਾ ਇਹੀ ਫਰਜ਼ ਬਣਦਾ ਵੀ ਅਸੀਂ ਹਮੇਸ਼ਾ ਆਮ ਆਦਮੀ ਪਾਰਟੀ ਨੂੰ ਹੀ ਵੋਟਾਂ ਪਾ ਕੇ ਜਿਤਾਉਣ ਦਾ ਤਹੱਈਆ ਕਰੀਏ, ਤਾਂ ਜੋ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਜਿਹੜੇ ਆ ਵੀ ਇਸੇ ਤਰ੍ਹਾਂ ਹੀ ਨਿਰਵਿਘਨਤਾ ਸਹਿਤ ਤੇ ਛੇਤੀ ਛੇਤੀ ਹੋਇਆ ਕਰਨ। ਪਾਣੀ ਦੀ ਸਮੱਸਿਆ ਵੀ ਇਹਨਾਂ ਨੇ ਕਿੰਨੇ ਉਦਘਾਟਨ ਕੀਤੇ ਨੇ, ਜਲਦੀ ਘਰ ਘਰ ਪਾਣੀ ਵੀ ਪਹੁੰਚ ਜਾਏਗਾ, ਲਾਈਟਾਂ ਪਹੁੰਚ ਗਈਆਂ। ਬਾਹਰ ਵੇਖੋ ਮੇਨ ਰੋਡ ਜਿੱਥੋਂ ਲੰਘਦਿਆਂ ਡਰ ਆਉਂਦਾ ਹੁੰਦਾ ਸੀ, ਤੇ ਅੱਜ ਵੇਖੋ ਕਿੰਨੀ ਵਧੀਆ ਸੜਕ ਆ, ਦੋਵੇਂ ਪਾਸੇ ਟਾਈਲਾਂ ਲੱਗੀਆਂ ਨੇ। ਇੰਨੇ ਕੰਮ ਜਿਹੜੇ ਨੇ ਹੋਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ, ਇਹ ਤਾਂ ਹੀ ਕੀਤੇ ਜਾਂਦੇ ਨੇ ਜੇ ਮਨ ਦੇ ਵਿੱਚ ਇੱਛਾ ਸ਼ਕਤੀ ਹੋਵੇ ਕਿ ਮੈਂ ਇਲਾਕੇ ਦਾ ਕੁਝ ਸਵਾਰਨਾ, ਮੈਨੂੰ ਪਰਮਾਤਮਾ ਨੇ ਮੌਕਾ ਦਿੱਤਾ ਤੇ ਮੈਂ ਇਲਾਕੇ ਦੀ ਨੁਹਾਰ ਬਦਲਣੀ ਆ, ਤੇ ਨੁਹਾਰ ਬਦਲੀ ਹੈ ਸਾਡੇ MLA ਸਾਹਿਬ ਨੇ ਤੇ ਸਾਡੇ ਕੌਂਸਲਰ ਸਾਹਿਬ ਨੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਇੱਥੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਬੇਨਤੀ ਕਰਾਂਗਾ ਕੌਂਸਲਰ ਸਾਹਿਬ ਨੂੰ ਕਿ ਉਹ ਜਿਹੜੇ ਆ ਇਲਾਕੇ ਦੇ ਵਿੱਚ ਆਏ ਨੇ ਤੇ ਸਾਡੇ ਨਾਲ ਦੋ ਸ਼ਬਦ ਆਪਣੇ ਸਾਂਝੇ ਕਰਨ। ਸਰਦਾਰ ਅਮਰਜੀਤ ਸਿੰਘ ਜੀ।
ਸਾਡੇ ਹਲਕੇ ਦੀ ਸ਼ਾਨ, ਪੱਛਮੀ ਹਲਕੇ ਤੋਂ MLA doctor Jasbir Singh Sandhu ji, NRI colony ਤੋਂ ਪ੍ਰਧਾਨ ਸਰਦਾਰ ਸੰਤੋਖ ਸਿੰਘ ਜੀ ਤੇ ਸਾਡੇ ਸੀਨੀਅਰ ਆਪਣੇ ਦਲਜੀਤ ਸਿੰਘ ਜੀ ਸਰ, ਆਪਣੇ ਆਨੰਦ ਜੀ ਐਡਵੋਕੇਟ ਸਾਹਿਬ, ਸਾਡੇ ਕੁੱਕੂ ਪ੍ਰਧਾਨ ਜੀ ਤੇ ਬਹੁਤ ਹੀ ਮੇਰੇ ਪਿਆਰੇ ਸਾਥੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਫੋਨ ਕਰ ਸਕਦੇ ਜੋ, ਜਿੱਥੇ ਵੀ ਸਾਨੂੰ ਕੋਈ ਬੁਲਾ ਰਿਹਾ ਅਸੀਂ ਉਸ ਵੇਲੇ ਆਪਾਂ ਪਹੁੰਚ ਰਹੇ ਹਾਂ। ਕੱਲ੍ਹ ਵੀ ਆਪਾਂ ਇੱਥੇ ਮੈਨੂੰ ਬੁਲਾਇਆ ਸੀ 6 ਨੰਬਰ ਗਲੀ ਰਣਜੀਤ ਵਿਹਾਰ 'ਚ, ਮੈਨੂੰ ਕਹਿੰਦੇ ਜੀ ਤੁਸੀਂ ਆਏ ਨਹੀਂ, ਅਸੀਂ ਤੁਹਾਨੂੰ ਆਪਣਾ ਵਧਾਈ ਦੇਣੀ ਹੈ ਜਿੱਤਣ ਦੀ, ਆਪਾਂ ਉਸ ਵੇਲੇ ਆਏ ਹਾਂ ਜੀ। ਮੈਡਮ ਹੋਣਾਂ ਨੇ ਇੱਕ ਦਿਨ ਬੁਲਾਇਆ ਸੀ ਸਾਨੂੰ ਆਪਣੇ 9 ਨੰਬਰ ਗਲੀ 'ਚ, ਉਦੋਂ ਹੀ ਆਪਾਂ ਉਸ ਵੇਲੇ ਆ ਗਏ। ਬਾਕੀ ਕੋਈ ਕੰਮ ਅਸੀਂ ਰਹਿਣ ਨਹੀਂ ਦੇਵਾਂਗੇ। MLA ਸਾਹਿਬ ਨੇ ਇਹੋ ਸਾਨੂੰ ਆਖਿਆ ਵੀ ਜਾ ਕੇ ਵਾਰਡ ਦਾ ਪੁੱਛੋ, ਵਾਰਡ ਵਾਸੀਆਂ ਨੂੰ ਕੋਈ ਮੁਸ਼ਕਿਲ ਹੈਗੀ ਮੈਨੂੰ ਦੱਸੋ ਆਣ ਕੇ, ਮੈਂ ਉਸ ਵੇਲੇ ਕਰਾਉਣਾ। ਇਹ ਵੀ ਆਪਾਂ ਇਹਨਾਂ ਨੂੰ ਦੱਸਿਆ ਵੀ ਆਹ ਇਹਨਾਂ ਦੀ ਪ੍ਰੋਬਲਮ ਹੈਗੀ NRI colony ਦੀ, ਇਹਨਾਂ ਪਹਿਲ ਦੇ ਆਧਾਰ 'ਤੇ ਉੱਪਰ ਫੋਨ ਕਰਕੇ ਤੇ ਤੁਹਾਡਾ ਜਿਹੜਾ ਲਾਈਟਾਂ ਦਾ ਕੰਮ ਕਰਾਇਆ। ਤੁਹਾਨੂੰ ਬਹੁਤ ਬਹੁਤ NRI colony ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕੌਂਸਲਰ ਸਾਹਿਬ। ਤੇ ਜਿਸ ਤਰ੍ਹਾਂ ਕਿ ਸਾਡੇ ਆਲਰੇਡੀ ਕਈ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਹੋਰ ਵੀ ਪੈਂਡਿੰਗ ਚੱਲ ਰਹੇ ਨੇ, ਤੇ ਚਲੋ ਜਿਸ ਤਰ੍ਹਾਂ ਸਾਡੇ ਮੇਨ ਮੁੱਦਾ ਲਾਈਟਾਂ ਦਾ, ਇਹ ਤੇ ਕੌਂਸਲਰ ਸਾਹਿਬ ਦੀ ਮਿਹਰਬਾਨੀ ਤੇ MLA ਸਾਹਿਬ ਦੇ ਨਾਲ ਰਾਬਤਾ ਕਰਨ ਤੋਂ ਬਾਅਦ ਸਾਡਾ ਇਹ ਹੱਲ ਹੋ ਗਿਆ। ਬਾਕੀ ਜਿਹੜੀਆਂ ਗਾਂਹ ਦੀਆਂ ਪ੍ਰੋਬਲਮ ਨੇ, ਉਹ ਵੀ ਅਸੀਂ ਕੌਂਸਲ ਸਾਹਿਬ ਨੂੰ ਹੌਲੀ ਹੌਲੀ ਦੱਸੀ ਜਾਵਾਂਗੇ ਤੇ ਇਸੇ ਆਸ ਨਾਲ ਹੀ ਹੈ ਕਿ ਸਾਡੇ ਉਹ ਵੀ ਮਸਲੇ ਜਿਹੜੇ ਹੱਲ ਹੋਣਗੇ। ਤੇ ਇਸ ਲਈ ਜਿਹੜਾ ਪਹਿਲਾਂ ਤੇ ਮੈਂ ਧੰਨਵਾਦ ਕਰਦਾ MLA ਸਾਹਿਬ ਦਾ ਤੇ ਕੌਂਸਲ ਸਾਹਿਬ ਦਾ, ਤੇ ਨਾਲੇ ਮੈਂ ਬੇਨਤੀ ਕਰਦਾ MLA ਸਾਹਿਬ ਨੂੰ ਵੀ ਉਹ ਜਿਹੜੇ ਆ ਸਾਡੇ ਨਾਲ ਜਿਹੜੇ ਦੋ ਸ਼ਬਦ ਆਪਣੇ ਸਾਂਝੇ ਕਰਨ। ਸਰਦਾਰ ਜਸਵੀਰ ਸਿੰਘ ਜੀ।
NRI colony 'ਚ ਬੈਠੇ ਹੋਏ ਮੇਰੇ ਸਾਰੇ ਵੀਰਾਂ ਤੇ ਭੈਣਾਂ ਨੂੰ, ਕੌਂਸਲਰ ਸਾਹਿਬਾਨ ਤੇ ਹੋਰ ਮੋਤਬਾਰ ਵਿਅਕਤੀ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਹੀ NRI colony ਵਾਸਤੇ ਸੁਭਾਗਾ ਦਿਨ ਹੈ ਕਿ ਇੱਕ ਬੜੀ ਕਾਫੀ ਲੰਮੇ ਸਮੇਂ ਦੀ ਜਿਹੜੀ ਡਿਮਾਂਡ ਸੀ ਕਿ ਸਾਡੀ ਸੜਕ ਟੁੱਟੀ ਹੈ, ਸਾਡੀਆਂ ਲਾਈਟਾਂ ਨਹੀਂ ਹੈਗੀਆਂ, ਸਾਡੇ ਸੀਵਰੇਜ ਦੀ ਪ੍ਰੋਬਲਮ ਹੈ, ਸਾਡੇ ਪਾਣੀ ਦੀ ਪ੍ਰੋਬਲਮ ਹੈ, ਉਹ ਹੌਲੀ ਹੌਲੀ ਕਰਕੇ ਆਪਾਂ ਸਾਰੀਆਂ ਦੂਰ ਕਰ ਰਹੇ ਹਾਂ। ਸੋ ਪਹਿਲਾਂ ਮੇਨ ਰੋਡ ਦਾ ਕੰਮ ਕੀਤਾ, ਉਹ ਨਵੀਂ ਬਣਾਈ, ਫਿਰ ਵਾਈਡਨਿੰਗ ਕੀਤੀ, ਦੋਨੇ ਸਾਈਡ ਤੇ ਬਰਮ ਬਣਵਾ ਕੇ ਟਾਈਲਾਂ ਲਵਾਈਆਂ ਤੇ ਅੱਜ ਉਹੀ ਰੋਡ ਜਿਹਨੂੰ ਕੋਈ ਮੂੰਹ ਨਹੀਂ ਸੀ ਕਰਦਾ, ਅੱਜ ਟ੍ਰੈਫਿਕ ਦਾ ਜਿਹੜਾ ਉਹ ਮੁੱਦਾ ਸੁਲਝ ਗਿਆ। ਸੋ ਇਸ ਤਰ੍ਹਾਂ ਜਿੱਥੇ ਆਪਾਂ ਖੜ੍ਹੇ ਹਾਂ ਇਸ ਵੇਲੇ NRI ਦੀ ਮੇਨ ਸੜਕ ਹੈ, ਸਭ ਤੋਂ ਪਹਿਲਾਂ ਇਹ ਧਿਆਨ ਵਿੱਚ ਲਿਆਂਦੀ ਗਈ, ਉਦੋਂ ਇਹ ਪਵਾਈ ਤਕਰੀਬਨ 6-7 ਮਹੀਨੇ ਪਹਿਲਾਂ। ਬਾਅਦ ਵਿੱਚ ਅਸੀਂ ਫੇਰ ਸਾਡੀ ਕਾਰਪੋਰੇਸ਼ਨ ਦੇ ਵਿੱਚ ਸਾਡਾ ਮੇਅਰ ਬਣਿਆ, ਸਾਡੇ ਕੌਂਸਲਰ, ਇਹਨਾਂ ਵੱਲੋਂ ਕੰਪਲੇਂਟਾਂ ਆਈਆਂ ਕਿ ਸਾਡੀਆਂ ਕਲੋਨੀਆਂ ਦੇ ਵਿੱਚ ਜਿਹੜੇ ਆ ਕੰਮ ਹੋਣ ਵਾਲੇ। ਸੋ ਇਹ ਮਸਲਾ ਜਿਹੜਾ 15 ਕੁ ਦਿਨ ਪਹਿਲਾਂ ਹੀ ਮੇਰੇ ਧਿਆਨ 'ਚ ਲਿਆਂਦਾ ਗਿਆ ਤੇ 15 ਦਿਨਾਂ ਦੇ ਵਿੱਚ ਵਿੱਚ ਹੀ ਆਪਾਂ ਇਹ ਕੰਮ ਜਿਹੜਾ ਹੈ ਸਿਰੇ ਚਾੜਿਆ। ਸੋ ਮੇਰੇ ਭਰਾਵਾਂ ਦੀ, ਮੇਰੀਆਂ ਭੈਣਾਂ ਦੀ, ਮੇਰੇ ਬੱਚਿਆਂ ਦੀ ਕਾਫੀ ਜ਼ਿਆਦਾ ਮੰਗ ਸੀ ਕਿ ਜੋ ਰਾਤ ਨੂੰ ਘਰੋਂ ਨਿਕਲੀਦਾ ਤਾਂ ਡਰ ਲੱਗਦਾ ਹਨੇਰੇ ਕਰਕੇ। ਸੋ ਇਹ ਜਿਹੜੀਆਂ ਅੱਜ ਇਹ ਤਕਰੀਬਨ 5 ਲੱਖ ਰੁਪਏ ਤੱਕ, 4.5-5 ਲੱਖ ਰੁਪਏ ਦੇ ਅਮਾਉਂਟ ਦੇ ਨਾਲ ਜਿਹੜੀਆਂ ਸੋਲਰ ਲਾਈਟਾਂ ਦਾ ਉਦਘਾਟਨ ਕੀਤਾ। ਸੋ ਇਹਦੇ ਵਾਸਤੇ ਮੈਂ NRI ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡੀ ਇੱਕ ਇੱਕ ਕਰਕੇ ਸਾਰੀਆਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ, ਕਿਉਂਕਿ ਜਿਹੜੀਆਂ ਸਰਕਾਰ ਵੱਲੋਂ ਕੀਤੀਆਂ ਜਾਂਦੀਆਂ ਉਹ ਤਾਂ ਅਸੀਂ 24 ਘੰਟੇ ਤਤਪਰ ਹਾਂ, ਪਰ ਤੁਹਾਡੀ ਕੋਈ ਪਰਸਨਲ ਮੰਗ ਹੁੰਦੀ ਹੈ, ਕੋਈ ਕਿਸੇ ਦਾ ਕੋਈ ਪਰਸਨਲ ਕੰਮ ਹੋਣ ਵਾਲਾ ਹੁੰਦਾ, ਅਸੀਂ ਉਹਦੇ ਵਿੱਚ ਵੀ ਕੌਂਸਲਰ ਸਾਹਿਬ ਨੂੰ ਕਿਹਾ ਕਿ ਘਰੇ ਘਰ ਜਾ ਕੇ ਜਾਂ ਇੱਕ ਕਲੋਨੀ ਦੇ ਵਿੱਚ ਇੱਕ ਦਿਨ ਮੀਟਿੰਗ ਜ਼ਰੂਰ ਰੱਖੋ, ਜਿਹਦੇ ਨਾਲ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਮੇਰੇ ਤੱਕ ਪਹੁੰਚਣ ਤੇ ਮੈਂ ਇਹਨਾਂ ਨੂੰ ਸੋਲਵ ਕਰਨ ਦੇ ਵਿੱਚ ਇਹਨਾਂ ਦਾ ਸਾਥ ਦੇਵਾਂ। ਸੋ ਮੈਂ ਇਹੀ ਕਹੂੰਗਾ ਕਿ ਤੁਹਾਡੀ ਇੱਕ ਇੱਕ ਮੰਗ ਜਿਹੜੀ ਤੁਸੀਂ ਕਹੀ ਆ ਉਹ ਸਾਰੀਆਂ ਸਾਰੀਆਂ ਪੂਰੀਆਂ ਕੀਤੀਆਂ। ਜੇ ਕੋਈ ਇੱਕ ਅੱਧੀ ਰਹਿ ਗਈ ਆ ਜਾਂ ਜਿਹੜੀਆਂ ਨਵੀਂ ਕੋਈ ਤੁਹਾਡੀ ਡਿਮਾਂਡ ਹੋਊਗੀ ਉਹ ਵੀ ਦੱਸ ਦਿਓ, ਆਪਾਂ ਉਹ ਵੀ ਆਉਣ ਵਾਲੇ ਦਿਨਾਂ 'ਚ ਜ਼ਰੂਰ ਪੂਰੀ ਕਰਾਂਗੇ। ਸੋ ਮੈਂ ਸਾਰੇ NRI ਨਿਵਾਸੀਆਂ ਨੂੰ ਇਸ ਜਿਹੜੀ ਸਟਰੀਟ ਲਾਈਟ ਦਾ ਉਦਘਾਟਨ ਕੀਤਾ, ਇਹਦੇ ਵਾਸਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਇਹ ਵੀ ਕਹਿਣਾ ਕਿ ਤੁਸੀਂ ਮੌਕੇ 'ਤੇ ਜਿਹੜੀਆਂ ਵੀ ਪ੍ਰੋਬਲਮ ਹੁੰਦੀਆਂ ਅਸੀਂ ਮੌਕੇ 'ਤੇ ਹੱਲ ਕਰਦੇ ਹਾਂ, ਪਰ ਜਿਹੜੀਆਂ ਥੋੜ੍ਹਾ ਡਿਲੇ ਹੁੰਦੀਆਂ ਉਹਦੇ ਬਾਰੇ ਰਿਮਾਈਂਡਰ ਦੇਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਸਾਡੇ ਕੋਲ ਆਲਰੇਡੀ ਸਾਡੇ ਦਿਮਾਗ 'ਚ ਹੁੰਦੇ ਇਹ ਕੰਮ ਕਿ ਅਸੀਂ ਇਹ ਕੰਮ ਕਰਨੇ ਆ। ਸੋ ਮੈਂ ਇਹਨਾਂ NRI ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਜੀ।
ਸਰ, ਇੱਕ ਪੀਣ ਦੇ ਪਾਣੀ ਬਾਰੇ ਥੋੜਾ ਜਿਹਾ।
ਪੀਣ ਦੇ ਪਾਣੀ ਦੀ ਪ੍ਰੋਬਲਮ ਇਹਨਾਂ ਦੱਸੀ ਆ, ਉਹ ਵੀ ਕੱਲ੍ਹ ਭੇਜਾਂਗੇ ਆਪਾਂ ਪ੍ਰਸ਼ਾਸਨ ਨੂੰ, ਜਿਹੜੇ ਸੰਬੰਧਿਤ ਅਧਿਕਾਰੀ ਉਹਨਾਂ ਨੂੰ ਭੇਜਾਂਗੇ। ਜੋ ਕੋਈ ਪ੍ਰੋਬਲਮ ਆਊਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ 1-2-4 ਦਿਨ ਦੇ ਵਿੱਚ ਵਿੱਚ ਹੀ ਤੁਹਾਡੀ ਪੀਣ ਵਾਲੀ ਪ੍ਰੋਬਲਮ ਦੀ ਪਾਣੀ ਵੀ ਸਮੱਸਿਆ ਸੋਲਵ ਕਰ ਦਿਆਂਗੇ।
Thank you.
ਸੋ ਇਸ ਵੇਲੇ ਜਿਹੜੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਇਹ ਨੇ NRI colony Loharka road lane number 11 ਦੀ, ਔਰ ਜਿੱਥੇ ਕਿ ਇਲਾਕਾ ਨਿਵਾਸੀਆਂ ਦੀ ਡਿਮਾਂਡ ਦੇ ਉੱਤੇ NRI ਦੀ 11 ਨੰਬਰ ਲੇਨ ਦੀਆਂ ਲਾਈਟਾਂ ਦਾ ਉਦਘਾਟਨ ਕੀਤਾ ਗਿਆ ਔਰ ਇਸ ਉਦਘਾਟਨ ਤੋਂ ਬਾਅਦ ਜੇ ਛੇਤੀ ਹੀ ਇੱਥੇ ਜਿਹੜੀਆਂ ਲਾਈਟਾਂ ਲੱਗਣਗੀਆਂ ਔਰ ਜਿਹੜਾ ਇਹ ਇਲਾਕਾ ਹੈ, ਇਲਾਕੇ ਦੇ ਵਿੱਚ ਜਿਹੜਾ ਹਨੇਰੇ ਦੀ ਪ੍ਰੋਬਲਮ ਸੀ, ਰਾਤ ਵੇਲੇ ਜਿਹੜੇ ਲੋਕ ਆਉਂਦੇ ਜਾਂਦੇ ਸੀ ਉਹਨਾਂ ਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ ਸੀ ਉਹ ਹੁਣ ਨਹੀਂ ਆਉਣਗੀਆਂ। ਕਿਤੇ ਨਾ ਕਿਤੇ ਕਾਫੀ ਇੱਕ ਰਾਹਤ ਭਰੀ ਖਬਰ ਲੋਹਾਰਕਾ ਰੋਡ ਲੇਨ ਨੰਬਰ 11 NRI colony ਲਈ। ਔਰ ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ, ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਤੁਹਾਡੇ ਦਿਲ ਦੀ ਧੜਕਣ।